ਚਲੋ ਜੀ, ਤੁਹਾਡੇ ਘਰ 'ਚ ਵਿਆਹ ਆ ਗਿਆ ਤੇ ਤੁਸੀਂ ਸੋਚਦੇ ਹੋ ਵਿਆਹ ਦੀ ਸ਼ਾਪਿੰਗ ਕਰੀਏ ਕਿੱਥੋਂ? ਉਹ ਭਾਈ Vakhra Style ਆ ਜਾਓ, Vakhra Style Jandiala Guru, ਜਿੱਥੇ ਲੋਕ ਆ ਕੇ ਵੱਡੇ ਫਾਇਦੇ ਲੈ ਰਹੇ ਆ। ਕੱਪੜਾ ਵੀ ਸਸਤਾ, ਵੈਰਾਈਟੀ ਵਧੀਆ। ਆਹ ਦੇਖੋ, ਸਾਡੇ ਹਰਨੇਕ ਸਿੰਘ ਗਰੇਵਾਲ ਦਾ ਵਿਆਹ ਆ ਗਿਆ ਅੱਜ ਤੇ ਦੋਨਾਂ ਪਰਿਵਾਰਾਂ ਨੇ ਕੱਢ ਲਈ ਪੂਰੀ ਟੌਰ। ਆ ਹਰਲੀਨ ਕੌਰ ਜੀ ਇੰਗਲੈਂਡ ਤੋਂ ਆ ਗਏ ਆ। ਹੁਣ ਤੁਸੀਂ ਦੇਖੋ, ਗਰੇਵਾਲ ਸਾਹਿਬ ਨੇ ਤਾਂ ਸ਼ੇਰਵਾਨੀ ਪਾ ਲਈ ਆ, ਗਰੇਵਾਲ ਸਾਹਿਬ ਦੇ ਭਰਾ ਤੇ ਭਰਜਾਈ, ਭਰਜਾਈ ਸਾਡੀ ਨੇ ਪੂਰੀ ਟੌਰ ਕੱਢੀ ਆ ਤੇ ਇੱਧਰ ਉਹਨਾਂ ਦੇ ਬ੍ਰਦਰ ਨੇ ਵੀ ਪੂਰੀ ਟੌਰ ਕੱਢੀ ਆ। ਟੂ ਪੀਸ ਕੋਟ ਪੈਂਟ, ਉਹ ਵੀ ਟਾਈ ਮੈਚ ਕਰਕੇ ਪਾ ਲਈ ਆ। ਤੇ ਇਹ ਹੈਗੀ ਜੀ ਭੈਣ ਜੀ। ਭੈਣ ਕਹਿੰਦੇ ਵੀ ਆਪਾਂ ਨਹੀਂ ਸੂਟ ਪਾਉਣਾ, ਮੈਂ ਤਾਂ ਪਾਉ ਸ਼ਰਾਰਾ ਗਰਾਰਾ ਪੂਰਾ ਡਿਜ਼ਾਈਨਰ। ਇਹ ਡੀਐਸਪੀ ਆ ਜੀ, ਡੀਐਸਪੀ ਪਠਾਨਕੋਟ ਦੇ ਜੀਜਾ ਜੀ ਮੁੰਡੇ ਦੇ, ਤੇ ਇਹਨਾਂ ਨੇ ਥ੍ਰੀ ਪੀਸ ਕੋਟ ਬਣਾ ਲਿਆ। ਆਹ ਦੇਖੋ, ਹਰਨੇਕ ਸਿੰਘ ਗਰੇਵਾਲ ਦੇ ਡੈਡੀ ਜੀ, ਇਹ ਕਹਿੰਦੇ ਆਪਾਂ ਨਹੀਂ ਬਈ ਕੋਟ ਪੈਂਟ ਪਾਉਣਾ, ਮੈਂ ਨਹੀਂ ਬਲੇਜ਼ਰ ਪਾਉਣੀ, ਮੈਂ ਤਾਂ ਦੇਸੀ ਜੱਟ ਆ ਭਾਈ, ਕੁੜਤਾ ਪਜਾਮਾ ਪਾ ਕੇ ਜਾਊਂ, ਕੁੜਤਾ ਪਜਾਮਾ ਤੇ ਉੱਤੇ ਲੋਈ ਲੈ ਕੇ ਆ ਗਏ ਆ। ਆਹ ਹੈਗਾ ਜੀ ਸਾਡਾ ਵਿਚੋਲਾ ਖੱਬਣ ਸਿੰਘ। ਖੰਬਣ ਸਿੰਘ ਕਹਿੰਦਾ ਨਾ ਬਈ ਮੈਂ ਟੌਰ ਕੱਢਣੀ, ਕੁੜਤਾ ਪਜਾਮਾ ਬਾਸਕਟ ਪਾ ਕੇ ਆ ਗਏ। ਇਹ ਤਾਂ ਸੀਗਾ ਮੁੰਡੇ ਵਾਲੇ ਦਾ ਪਰਿਵਾਰ। ਬਾਈ ਜੀ, ਕੁੜੀ ਵਾਲੇ ਦੇ ਪਰਿਵਾਰ ਦੀ ਵੀ ਦੱਸੋ।
ਭਾਜੀ, ਇੰਗਲੈਂਡ ਵਾਲੇ ਕਿਹੜਾ ਘੱਟ ਆ। ਹੁਣ ਲਾਈਨਿੰਗ ਵਾਲਾ ਤਰਸੇਮ ਜੱਸੜ ਵਾਲਾ ਸੂਟ ਪਾ ਲਿਆ ਕੁੜੀ ਦੇ ਭਰਾ ਨੇ ਤੇ ਕੁੜੀ ਦੀ ਭਾਬੀ ਨੇ ਲਹਿੰਗਾ ਲੈ ਲਿਆ, ਕਹਿੰਦੀ ਇੰਗਲੈਂਡ ਤੋਂ ਹੀ ਬੁੱਕ ਕਰਾਤਾ ਸੀ। ਤੇ ਉੱਤੋਂ ਕੁੜੀ ਦੇ ਜੀਜਾ ਜੀ ਨੇ ਜੋਧਪੁਰੀ ਛੱਡ ਲਿਆ ਕਿਉਂਕਿ ਡਾਕਟਰ ਹੈ ਪੱਕੇ ਇੰਗਲੈਂਡ ਦੇ। ਤੇ ਨਾਲ ਭੈਣ ਨੇ ਕਹਿੰਦੀ ਮੈਂ ਤਾਂ ਕਾਪਰ ਕਲਰ ਦਾ ਗਰਾਰਾ ਹੈਂਡ ਵਰਕ ਵਾਲਾ ਪਾਉਣਾ। ਇੰਗਲੈਂਡ ਤੇ ਘਰ ਦੇ ਮੋਢੀ ਕੁੜੀ ਦੇ ਫਾਦਰ ਸਾਹਿਬ ਕਹਿੰਦੇ ਇਦਾਂ ਦੇ ਲੌਂਗ ਕੋਟ ਪਾ ਲਏ ਆ। ਤੇ ਵਿਚੋਲਾ ਸਾਹਿਬ ਨੇ ਕਹਿੰਦੇ ਚੈੱਕ ਬਲੇਜ਼ਰ ਇੰਗਲੈਂਡ ਤੋਂ ਹੀ ਜੰਡਿਆਲੇ ਗੁਰੂ ਬੁੱਕ ਕਰਾਉਂਦੇ ਆ। ਦੇਖੋ ਤਿਆਰੀ ਫੁੱਲ ਕੁੜੀ ਵਾਲਿਆਂ ਦੀ ਵੀ ਪੂਰੀ ਆ ਭਾਜੀ।
ਤੇ ਹੁਣ ਤੁਹਾਨੂੰ ਅਸੀਂ ਇਹ ਵੀ ਦੱਸ ਦਿੰਦੇ ਆ, ਇਹ ਸੌਦਾ ਮਹਿੰਗਾ ਨਹੀਂ। ਟੌਰ ਦੇਖੋ ਪੂਰੀ ਲਿਸ਼ ਲਿਸ਼ ਕਰਦੀ, ਪੂਰੀ ਬਰਾਤ ਤਿਆਰ ਆ। ਹੁਣ ਆਹ ਦੇਖੋ, ਇਹ ਗਰੇਵਾਲ ਸਾਹਿਬ ਕਹਿੰਦੇ ਬਾਜ਼ਾਰ 'ਚ ਗਿਆ ਸੀ ਤੇ ਮੈਨੂੰ ਪੰਦਰਾਂ ਹਜ਼ਾਰ ਰੁਪਇਆ ਕਿਰਾਇਆ ਦੱਸਿਆ ਤੇ Vakhra Style ਵਾਲਿਆਂ ਨੇ ਦਸ ਹਜ਼ਾਰ ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਦੇ ਦਿੱਤੀ ਆ। ਆਹ ਦੇਖੋ, ਉਹਨਾਂ ਦੀ ਭਰਜਾਈ ਨੇ, ਇਹ ਕੋਈ ਪੰਦਰਾਂ ਹਜ਼ਾਰ ਦਾ ਨਹੀਂ, ਕੋਈ ਵੀਹ ਹਜ਼ਾਰ ਦਾ ਨਹੀਂ, ਇਹ ਅਸੀਂ ਦਿੱਤਾ ਇਹਨਾਂ ਨੂੰ ਸਿਰਫ ਬਤਾਲੀ ਸੌ ਪਚਾਨਵੇਂ ਰੁਪਏ 'ਚ, ਬਤਾਲੀ ਸੌ ਪਚਾਨਵੇਂ ਦਿੱਤਾ। ਉਲਟਾ ਇਹਦੇ ਉੱਤੇ ਵੀਹ ਪਰਸੈਂਟ ਡਿਸਕਾਊਂਟ ਵੀ ਦੇਤਾ। ਇਹ ਸਿਰਫ ਪੈਂਤੀ ਸੌ ਰੁਪਏ ਦਾ ਰਹਿ ਗਿਆ। ਇਹ ਟੂ ਪੀਸ ਕੋਟ ਪੈਂਟ ਲੈਣ ਬਾਜ਼ਾਰ 'ਚ ਗਏ ਸੀ, ਕਹਿੰਦੇ ਦਸ ਹਜ਼ਾਰ ਰੁਪਏ ਦਾ ਮਿਲਦਾ, ਅਸੀਂ ਦਿੱਤਾ ਇਹਨਾਂ ਨੂੰ ਸਿਰਫ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ, ਉਹ ਵੀ ਸਿਲਾਈ ਕਰਕੇ। ਆਹ ਦੇਖੋ ਤਾਂ ਜੀ ਸ਼ਰਾਰਾ ਗਰਾਰਾ ਦੇਖੋ ਤਾਂ, ਦੇਖਣ ਨੂੰ ਲੱਗਦਾ ਕਿ ਨਹੀਂ ਲੱਗਦਾ ਵੀ ਹੋਊਗਾ ਭਾਈ ਪੰਦਰਾਂ ਵੀਹ ਹਜ਼ਾਰ ਰੁਪਏ ਦਾ, ਪਰ ਨਹੀਂ, ਇਹ ਹੈਗਾ ਜੀ ਅੱਠ ਹਜ਼ਾਰ ਰੁਪਏ ਦਾ ਪੂਰਾ ਸੈੱਟ, ਪਰ ਇਹਦੇ ਉੱਤੇ ਵੀ ਵੀਹ ਪਰਸੈਂਟ ਡਿਸਕਾਊਂਟ ਆ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਬਾਜ਼ਾਰ 'ਚ ਲੈਂਦੇ ਆ, ਅਸੀਂ ਇਹਨਾਂ ਨੂੰ ਦਿੱਤਾ ਸੈਂਤੀ ਸੌ ਸੱਠ ਦੇ ਵਿੱਚ ਸਿਲਾਈ ਕਰਕੇ। ਆ ਦੇਖੋ, ਸੱਤ ਸੌ ਰੁਪਏ ਦਾ ਕੁੜਤੇ ਪਜਾਮੇ ਦਾ ਕੱਪੜਾ, ਸੱਤ ਸੌ ਸਿਲਾਈ, ਮਤਲਬ ਚੌਦਾਂ ਪੰਦਰਾਂ ਸੌ 'ਚ ਅਸੀਂ ਕੁੜਤਾ ਪਜਾਮਾ ਦੇਤਾ। ਇਸੇ ਤਰ੍ਹਾਂ ਆਹ ਤੁਸੀਂ ਦੇਖ ਲਓ। ਬਾਈ ਜੀ, ਇਹ ਵੀ ਦੱਸੋ, ਆ ਕੁੜੀਆਂ ਵਾਲੇ ਦੇ ਕੱਪੜੇ ਕਿੰਨੇ ਤਿਆਰ ਹੋ ਗਏ ਸੀ?
ਦੇਖੋ ਜੀ, ਜਿੰਮੀ ਚੂ ਵਾਲਾ ਲਹਿੰਗਾ ਜਿਹੜਾ ਬਾਜ਼ਾਰਾਂ 'ਚ ਦਸ ਦਸ ਹਜ਼ਾਰ ਦਾ, ਛਪੰਜਾ ਸੌ ਰੁਪਏ ਦੇ ਵਿੱਚ ਦੇਤਾ, ਵੀਹ ਪਰਸੈਂਟ ਲੈਸ ਵੀ ਕਰਤੀ। ਹੁਣ ਜਿਹੜਾ ਆ ਲਾਈਨਿੰਗ ਵਾਲਾ ਕੋਟ ਪੈਂਟ ਹੈ, ਬਾਜ਼ਾਰਾਂ 'ਚ ਬਾਰਾਂ ਬਾਰਾਂ ਹਜ਼ਾਰ ਰੁਪਈਆ ਲੈਂਦੇ ਆ ਇਹਦਾ, ਅਸੀਂ ਤਰੇਹਠ ਸੌ ਰੁਪਏ ਦੇ ਵਿੱਚ ਤਿਆਰ ਕਰਕੇ ਦਿੱਤਾ। ਲਹਿੰਗਾ ਬਹੁਤ ਸ਼ਾਨਦਾਰ ਆ, ਕਈਆਂ ਨੇ ਕਹਿਣਾ ਗੱਲਾਂ ਕਰਦੇ ਆ, ਯਕੀਨ ਨਹੀਂ ਹੋਣਾ। ਹੁਣ ਆਹ ਦੇਖੋ, ਤੁਹਾਨੂੰ ਟੈਗ Vakhra Style ਦਾ ਰੇਟ ਲਿਖਿਆ ਦਿਖਾ ਦਿੰਨੇ ਆ। ਆਹ ਚੱਕੋ, ਸਿਰਫ ਔਰ ਸਿਰਫ ਉਨਾਹਠ ਸੌ ਨੜਿਨਵੇਂ ਰੁਪਏ ਦਾ, ਮਤਲਬ ਛੇ ਹਜ਼ਾਰ ਰੁਪਏ ਦਾ ਹੈਵੀ ਲਹਿੰਗਾ ਦੇਣਾ, ਛੇ ਹਜ਼ਾਰ ਦਾ ਹੈਵੀ ਲਹਿੰਗਾ ਨੂੰ ਦਿੱਤਾ। ਤੇ ਆਹ ਜੋਧਪੁਰੀ ਕੋਟ ਪੈਂਟ ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ, ਇਹ ਵੀ ਉਨੱਤੀ ਸੌ ਪਚਾਨਵੇਂ 'ਚ ਬਣਾ ਕੇ ਦਿੱਤਾ। ਤੇ ਆਹ ਸੂਟ ਜਿਹੜਾ ਬਾਜ਼ਾਰਾਂ 'ਚ ਵੀਹ ਵੀਹ ਹਜ਼ਾਰ ਦਾ ਵਾ, ਇਹ ਅੱਠ ਹਜ਼ਾਰ 'ਚ ਦਿੱਤਾ, ਵੀਹ ਪਰਸੈਂਟ ਲੈਸ ਵੀ ਪਾਤੀ। ਹੁਣ ਲੌਂਗ ਕੋਟ ਜਦੋਂ ਇੰਗਲੈਂਡ ਵਾਲਿਆਂ ਨੇ ਫੋਨ ਕਰਕੇ ਰੇਟ ਪੁੱਛਿਆ ਨਾ, ਜਦੋਂ ਅਸੀਂ ਉਹਨਾਂ ਨੂੰ ਦੱਸਿਆ ਭਾਜੀ ਇਹ ਲੌਂਗ ਕੋਟ ਸਿਰਫ ਪਚਵੰਜਾ ਸੌ ਦਾ, ਉਹ ਕਹਿੰਦੇ ਭਾਈ ਸਾਹਿਬ ਸਾਡਾ ਤੇ ਇੱਥੇ ਪਚਵੰਜਾ ਹਜ਼ਾਰ ਰੁਪਏ ਦਾ ਬਣਦਾ। ਦੇਖ ਲਓ ਰੇਟਾਂ ਦਾ ਫਰਕ। ਕੱਲਾ ਬਲੇਜ਼ਰ ਜਦੋਂ ਬੁੱਕ ਕਰਾ ਲੱਗੇ ਵਿਚੋਲਾ ਜੀ ਕਹਿੰਦੇ ਇੰਗਲੈਂਡ ਵਾਲੀ ਪਾਰਟੀ ਆ, ਵਿਚੋਲਾ ਜੀ ਨੂੰ ਤਾਂ ਟੌਰ ਵੱਧ ਕੱਢਣੀ ਆ। ਮੈਂ ਕਿਹਾ ਜੀ ਵਿਚੋਲਾ ਜੀ ਦੀ ਟੌਰ ਵੱਧ ਕੱਢਤੀ, ਦਸ ਹਜ਼ਾਰ ਵਾਲਾ ਬਿਆਲੀ ਸੌ ਦਾ ਬਣਾਤਾ ਬਲੇਜ਼ਰ।
ਕਿੱਦਾਂ ਲੱਗਾ ਕਿ ਨਹੀਂ ਲੱਗਾ ਸ਼ੌਕ? ਪੱਕਾ ਸ਼ੌਕ ਲੱਗਾ ਹੋਊਗਾ, ਕਿਉਂਕਿ Jandiala Guru Vakhra Style ਤੇ ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਆ। ਚਾਹੇ ਤੁਸੀਂ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਪੱਗਾਂ ਤੁਸੀਂ ਲੈਣੀਆਂ, ਚਾਹੇ ਤੁਸੀਂ ਸੂਟ, ਸ਼ਰਾਰੇ,
ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਪਲਾਜੋ ਸੂਟ ਲੈਣੇ ਆ, ਚਾਹੇ ਤੁਸੀਂ ਡੇਲੀ ਵੇਅਰ ਸੂਟ ਲੈਣੇ ਆ, ਤਾਂ ਇੱਕੋ ਇੱਕ ਨਾਮ ਯਾਦ ਰੱਖਿਓ, ਜਿਹਦੇ ਵੱਖਰੇ ਹੀ ਰੇਟ ਹੈ, ਜਿਹਦੀ ਵੱਖਰੀ ਕੁਆਲਿਟੀ ਹੈ, ਜਿਹਦੀ ਵੱਖਰੀ ਗੱਲ ਹੈ, ਉਹਦਾ ਨਾਮ ਹੈ Vakhra Style.
ਬੱਕਰਾ। ਦੇਖੋ ਜੀ, ਜਿੱਥੇ ਸਾਡੇ ਕੋਲ ਦੋ ਢਾਈ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਤੁਸੀਂ ਦਸ ਪੰਦਰਾਂ ਵੀਹ ਹਜ਼ਾਰ ਤੱਕ ਦੇ ਸੂਟ ਲੈ ਕੇ ਜਾ ਸਕਦੇ ਆ।
ਦੇਖੋ ਜੀ, ਚਾਰੇ ਪਾਸੇ ਨਿਗਾਹ ਮਾਰ ਲਓ, ਕਿੰਨੇ ਕੋਟ ਪੈਂਟ, ਕਿੰਨੀ ਵੈਰਾਈਟੀ ਕੁੜਤੇ ਪਜਾਮੇ 'ਚ। ਇੱਕ ਸਾਈਡ ਤੇ ਦੇਖੋ ਤੁਸੀਂ ਦਸਤਾਰਾਂ ਦੀ ਕਿੰਨੀ ਵੈਰਾਈਟੀ ਆ, ਕਲਰ ਕੰਬੀਨੇਸ਼ਨ ਕਿੰਨਾ ਹੈ, ਸਾਢੇ ਪੰਜ ਸੌ ਤੋਂ ਵੱਧ ਦਸਤਾਰਾਂ। ਟਾਈਆਂ ਦਾ ਸੈਕਸ਼ਨ ਚੈੱਕ ਕਰੋ, ਸਭ ਤੋਂ ਬੈਸਟ ਟਾਈਆਂ ਦੇ ਰਹੇ ਆ। ਤੁਸੀਂ ਚੈੱਕ ਕਰੋ ਲੈਣ ਦੇਣ ਵਾਸਤੇ ਸੂਟ, ਤੁਸੀਂ ਚੈੱਕ ਕਰੋ ਫੁਲਕਾਰੀਆਂ, ਦੇਖੋ ਕਿੱਡਾ ਵੱਡਾ ਸਟੋਰ ਸਿਰਫ ਤੁਹਾਡੇ ਲਈ।
ਸੋ ਹੁਣ ਫਿਰ ਦੇਰ ਕਿਉਂ, ਛੇਤੀ ਆ ਜਾਓ Vakhra Style, ਨੇੜੇ Sheikh Fata Gate, Tarn Taran road, Jandiala Guru.